ਗਉੜੀ ਬੈਰਾਗਣ ਮਹੱਲਾ ਚੌਥਾ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇ। ਹਰ ਨਾਮ ਵਣਜੈ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇ ਤੈਸੀ ਹਮ ਲੇ। ਹਰ ਨਾਮ ਵਣਜੈ ਰੰਗ ਸਿਉ, ਜੇ ਆਪ ਦਿਆਲ ਹੋਏ ਦੇਹ। ਹਮ ਬਨਜਾਰੇ RAM ਕੇ, ਹਰ ਵਣਜ ਕਰਾਵੇ ਦੇ ਰਾਸ ਰੇ। ਰਹਾਉ। ਲਾਹਾ ਹਰ ਭਗਤ ਧਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ। ਹਰ ਜਪ ਹਰ ਬਖਰ ਲੱਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਵਣਜ ਕਰੇ ਵਪਾਰੀਏ, ਅਨੰਤ ਤਰੰਗੀ ਦੁਖ ਮਾਇਆ। ਓਏ ਜਿਹੇ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹਰ ਹਰ ਵਣਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਲਈ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਇੱਕ ਸੌ ਪੈਂਹਠ ਤੇ ਸੁਭਾਏਮਾਨ ਸ਼ਬਦ ਹੈ ਜੀ। ਇਸ ਸ਼ਬਦ ਵਿੱਚ ਸਤਿਗੁਰੂ ਸਮਝਾਉਣਾ ਕਰਦੇ ਨੇ, ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਬਹੁਤ ਵੱਡਾ ਸ਼ਾਹ ਹੈ, ਸ਼ਾਹ ਹੈ ਹਮਾਰਾ ਸਾਡਾ, ਤੂੰ ਸ਼ਾਹ ਹੈ, ਧਨਵਾਨ ਹੈ, ਧਨੀ ਦਾ ਮਤਲਬ ਧਨਵਾਨ ਹੈ। ਜੈਸੀ ਤੂੰ ਰਾਸ ਦੇਹ, ਜੈਸੀ ਤੂੰ ਸਾਨੂੰ ਰਾਸ ਪੂਨੀ ਪੂੰਜੀ ਦਿੱਤੀ ਹੈ, ਤੈਸੀ ਹਮ ਲੇ। ਜਿਹੀ ਜੀ ਤੂੰ ਆਪਣੀ ਮਰਜ਼ੀ ਦੇ ਨਾਲ ਜੀਵਾਂ ਨੂੰ ਰਾਸ ਪੂੰਜੀ ਦਿੰਨਾ, ਉਹੀ ਜੀਵ ਪ੍ਰਾਪਤ ਕਰਦੇ ਨੇ।
ਹਰ ਨਾਮ ਬਣਜ ਰੰਗ ਸਿਉ, ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਵਣਜ ਕਰ। ਕਹਿਣ ਦਾ ਭਾਵ ਆ ਵੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰੰਗ ਮਨ ਨੂੰ ਚੜ੍ਹਾ ਭਾਈ। ਜੇ ਆਪ ਦਿਆਲ ਹੋਏ ਦੇ, ਜੇ ਤੂੰ ਆਪ ਦਇਆ ਕਰਕੇ ਇਹ ਦਾਤ ਦਿੰਨਾ ਹੈ ਤੂੰ ਦਾਤਾ ਜੀ, ਤਾਂ ਮਨੁੱਖ ਸੱਚਾ ਵਣਜ ਵਿਹਾਰ ਕਰਦਾ, ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦਾ। ਹਮ ਬਨਜਾਰੇ ਰਾਮ ਕੇ, ਗੁਰੂ ਮਹਾਰਾਜ ਕਹਿੰਦੇ ਅਸੀਂ ਤਾਂ ਰਾਮ ਦੇ ਨਾਮ ਦੇ ਬਨਜਾਰੇ ਹਾਂ। ਹਮ ਬਨਜਾਰੇ ਰਾਮ ਕੇ, ਬਨਜਾਰੇ ਦਾ ਮਤਲਬ ਵਪਾਰੀ ਜੀ, ਵਪਾਰ ਕਰਨ ਵਾਲਾ। ਵੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਵਣਜ ਵਿਹਾਰ ਕਰਨਾ, ਸੱਚਾ ਸੁੱਚਾ ਨਾਮ ਜਪਣਾ, ਬੰਦਗੀ ਕਰਨੀ। ਹਮ ਬਨਜਾਰੇ ਰਾਮ ਕੇ, ਹਰ ਬਣਜ ਕਰਾਵੇ ਦੇ ਰਾਸ ਰੇ। ਸੱਚੇ ਸਤਿਗੁਰੂ, ਇਹ ਤੂੰ ਆਪ ਕਿਰਪਾ ਕਰਕੇ ਵਣਜ ਵਿਹਾਰ ਕਰਵਾ ਰਿਹਾ, ਰਾਸ ਦੇ ਕੇ ਪ੍ਰਭੂ ਪ੍ਰਮਾਤਮਾ ਆਪਣੇ ਨਾਮ ਦੀ। ਰਹਾਉ ਵਾਲਾ ਬੰਦ ਆ ਜੀ ਇਹ। ਮਹਾਰਾਜ ਕਹਿੰਦੇ ਲਾਹਾ ਹਰ ਭਗਤ ਤਨ ਖੱਟਿਆ। ਇਹ ਲਾਹਾ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਧਨ ਦਾ ਲਾਹਾ ਭਗਤ ਪਿਆਰੇ ਖੱਟਦੇ ਨੇ ਜਿਹੜੇ ਉਹਦੀ ਬੰਦਗੀ 'ਚ ਰਹਿੰਦੇ ਨੇ। ਹਰ ਸੱਚੇ ਸ਼ਾਹ ਮਨ ਭਾਇਆ, ਉਹ ਸੱਚੇ ਸ਼ਾਹ ਪ੍ਰਭੂ ਪ੍ਰਮਾਤਮਾ ਦੇ ਮਨ ਨੂੰ ਇਹ ਭਾਉਂਦਾ ਭਾਈ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਨੀ ਜਿਹੜੀ ਭਗਤ ਪਿਆਰੇ ਕਰਦੇ ਨੇ, ਗੁਰਸਿੱਖ ਪਿਆਰੇ, ਭਗਤ ਪਿਆਰੇ ਜਨ। ਹਰ ਬਣਜ ਕਰਾਵੇ ਦੇ ਰਾਸ ਰੇ, ਲਾਹਾ ਹਰ ਭਗਤ ਤਨ ਖੱਟਿਆ, ਹਰ ਸੱਚੇ ਸ਼ਾਹ ਮਨ ਭਾਇਆ। ਹਰ ਜਪ ਹਰ ਬੱਖਰ ਲੱਦਿਆ, ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਜਪ ਦਾ ਬੱਖਰ ਮੈਨੇ ਸੌਦਾ, ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਸੌਦਾ ਹੀ ਲੱਦਿਆ ਮਹਾਰਾਜ ਕਹਿੰਦੇ ਅਸੀਂ ਤਾਂ ਭਾਈ। ਤੇ ਜਦੋਂ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਸੌਦਾ ਲੱਦਿਆ ਹੋਇਆ, ਫਿਰ ਜੰਮ ਜਗਾਤੀ ਨੇੜ ਨ ਆਇਆ। ਫਿਰ ਆ ਜਗਤ ਦੇ ਜੰਮ ਨੇ ਜਿਹੜੇ, ਫਿਰ ਇਹ ਨਹੀਂ ਨੇੜੇ ਆਉਂਦੇ ਮਨੁੱਖ ਦੇ। ਵਿਸ਼ੇ ਵਿਕਾਰ ਇਹ ਨਹੀਂ ਫਿਰ ਤੈਨੂੰ ਸਤਾਉਣਗੇ, ਤੇਰੇ ਨੇੜੇ ਨਹੀਂ ਆਉਣਗੇ, ਜਦੋਂ ਤੂੰ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਤੇ ਗੁਰੂ ਦੇ ਸਿਧਾਂਤ ਨਾਲ ਜੁੜਿਆ ਰਿਹਾ ਭਾਈ।
ਅੱਗੇ ਮਹਾਰਾਜ ਦੱਸਦੇ ਨੇ, ਹੋਰ ਵਣਜ ਕਰੇ ਵਪਾਰੀਏ, ਜਿਹੜੇ ਹੋਰ ਤੂੰ ਵਣਜ ਵਪਾਰ ਕਰਦਾ, ਅਨੰਤ ਤਰੰਗੀ ਅਨੇਕ ਤਰ੍ਹਾਂ ਦੇ ਵੱਖਰੇ ਵੱਖਰੇ, ਅਨੰਤ ਤਰੰਗੀ ਦੁੱਖ ਮਾਇਆ, ਉਹ ਜਿਹੜੇ ਮਾਇਆ ਦੇ ਝਮੇਲੇ 'ਚ ਤੈਨੂੰ ਫਸਾਉਂਦੇ ਨੇ ਵਣਜ ਵਿਹਾਰ ਪਾਈ, ਉਹ ਉਹ ਤੈਨੂੰ ਦੁੱਖ ਦੇਣ ਵਾਲੇ ਨੇ। ਓਏ ਜਿਹੇ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਹੁਣ ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਉਹਨਾਂ ਨੂੰ ਜਿਹੋ ਜਿਹੇ ਵਣਜ ਹਰੀ ਪ੍ਰਭੂ ਪਰਮਾਤਮਾ ਨੇ ਕਰਨ ਲਾਤਾ, ਫਲ ਤੇਹਾ ਤਿਨ ਪਾਇਆ, ਉਹਨਾਂ ਨੇ ਉਹੋ ਜਿਹਾ ਫਲ ਪ੍ਰਾਪਤ ਕੀਤਾ, ਜਿਵੇਂ ਕਿ ਆਪਣੀ ਇਮਾਨਦਾਰੀ ਦੀ ਕਿਰਤ ਕਮਾਈ ਨੂੰ ਛੱਡ ਕੇ ਪੁੱਠੇ ਸਿੱਧੇ ਕੰਮ ਕਰਨੇ, ਨਾ ਮੈਂ ਚੱਲ ਨਹੀਂ ਲੈਂਦਾ, ਸਮਝ ਲਓ ਆਪੇ ਹੀ, ਠੀਕ ਹੈ ਜੀ। ਵੀ ਆਪਦੀ ਸੱਚੀ ਸੁੱਚੀ ਕਿਰਤ ਨੂੰ ਛੱਡ ਕੇ ਜਿਹੜੀ ਵੀ ਆਪਾਂ ਕਰਦੇ ਹਾਂ, ਚਾਹੇ ਮੁਲਾਜ਼ਮ ਆ, ਚਾਹੇ ਅਫਸਰ ਆ, ਚਾਹੇ ਲੀਡਰ ਆ, ਚਾਹੇ ਮਜ਼ਦੂਰ ਆ, ਆਪਣੀ ਇਮਾਨਦਾਰੀ ਦੀ ਕਾਰ ਵਿਹਾਰ ਛੱਡ ਕੇ ਹੋਰ ਨਜਾਇਜ਼ ਕਰਨਾ, ਠੀਕ ਹੈ ਜੀ। ਮਹਾਰਾਜ ਕਹਿੰਦੇ ਓਏ ਜਿਹੇ ਵਣਜ ਹਰ ਲਾਇਆ, ਉਹਨਾਂ ਨੂੰ ਜਿੱਧਰ ਫਿਰ ਜਿੱਧਰ ਨੂੰ ਉਹ ਲੱਗਦੇ ਆ ਨਾ, ਉੱਧਰ ਨੂੰ ਲਾਈ ਰੱਖਦਾ ਵੀ ਚੱਲ ਚੱਲ ਤੁਰਿਆ ਚੱਲ। ਜਿਵੇਂ ਆਪਣੀ ਮਰਜ਼ੀ ਨਾਲ ਕੋਈ ਘਰ ਪਰਿਵਾਰ ਦੇ ਵਿੱਚ ਜੀਵ ਹੋਵੇ ਜਿਹੜਾ ਮਤਲਬ ਆਪਦੀ ਮਰਜ਼ੀ ਕਰਦਾ, ਫਿਰ ਆਪਾਂ ਉਹਦਾ ਕਹਿ ਦਿੰਦੇ ਜਾਂ ਕਰੀ ਚੱਲ ਜਿਵੇਂ ਮਰਜ਼ੀ ਆ, ਔਖਾ ਤੂੰ ਹੋਏਗਾ। ਇਸੇ ਤਰ੍ਹਾਂ ਫਿਰ ਅਕਾਲ ਪੁਰਖ ਵਾਹਿਗੁਰੂ ਵੀ ਛੱਡ ਦਿੰਦਾ, ਲੈ ਕਰੀ ਚੱਲ, ਭਰ ਲਾ ਭਾਂਡਾ ਜਿਹੋ ਜਿਹੇ ਕਰਮਾਂ ਦਾ ਭਰਨਾ ਆਪਦੇ, ਚੰਗੇ ਕਰਮਾਂ ਦਾ ਹਿਰਦਾ ਘਰ ਭਰ ਲੇਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏ ਹੋਇਆ ਰਹੇਗਾ, ਨਾਮ ਨਾਲ ਜੁੜਿਆ ਰਹੇਗਾ, ਨਹੀਂ ਆਪਦੀ ਮਰਜ਼ੀ ਨਾਲ ਫਿਰ ਧੂੜ ਧੁੱਪ ਧੱਕੇ ਹੈ ਨਾ। ਇਹ ਇਹੀ ਸਮਝਾਉਂਦੇ ਨੇ ਸਤਿਗੁਰੂ ਇੱਥੇ। ਓਏ ਜਿਹੇ ਵਣਜ ਹਰ ਲਾਇਆ, ਫਲ ਤੇਹਾ ਤਿਨ ਪਾਇਆ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਹਰ ਹਰ ਵਣਜ ਸੋ ਜਨ ਕਰੇ, ਜਿਹੜੇ ਹਰੀ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਦੇ ਨੇ, ਜਨ ਮੈਨੇ ਭਗਤ ਪਿਆਰੇ ਜੀ, ਜਿਸ ਕਿਰਪਾਲ ਹੋਏ ਪ੍ਰਭ ਦੇਈ, ਜਿਹਦੇ ਤੇ ਫਿਰ ਕਿਰਪਾ ਕਰਕੇ ਦਿੰਦਾ ਸਤਿਗੁਰੂ, ਉਹਨੂੰ ਚੰਗੇ ਪਾਸੇ ਲਾ ਲੈਂਦਾ, ਨਾਮ ਬਾਣੀ ਨਾਲ ਗੁਰਬਾਣੀ ਨਾਲ ਜੋੜ ਲੈਂਦਾ, ਸਿੱਖੀ ਸਿਧਾਂਤਾਂ ਨਾਲ ਜੋੜ ਲੈਂਦਾ, ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਬਖਸ਼ ਦਿੰਦਾ। ਜਨ ਨਾਨਕ ਸ਼ਾਹ ਹਰ ਸੇਵਿਆ, ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਉਹ ਸੱਚੇ ਸ਼ਾਹ ਨੂੰ, ਸਾਰੀਆਂ ਦਾਤਾਂ ਦੇਣ ਵਾਲੇ ਨੂੰ ਸੇਵਿਆ ਸੀ ਤਾਂ। ਜਨ ਨਾਨਕ ਸ਼ਾਹ ਹਰ ਸੇਵਿਆ, ਫਿਰ ਲੇਖਾ ਮੂਲ ਨਾ ਲਈ, ਫਿਰ ਤੇਰਾ ਲੇਖਾ ਲੈਣ ਵਾਲਾ ਨਹੀਂ ਕੋਈ ਹੋਏਗਾ।
ਫਿਰ ਤੇਰੇ ਤੇ ਰੱਬ ਦੇ ਵਿਚਾਲੇ ਕੋਈ ਅੜਿੱਕਾ ਨਹੀਂ ਬਣੇਗਾ, ਕੋਈ ਧਰਮ ਰਾਜਾ ਜਾਂ ਕੋਈ ਹੋਰ, ਕੋਈ ਯਮਦੂਤ, ਕੋਈ ਵਿਸ਼ਾ ਵਿਕਾਰ, ਕੋਈ ਨਹੀਂ ਤੇਰੇ ਰਸਤੇ ਦੇ ਵਿੱਚ ਅੜਿੱਕਾ ਬਣੇਗਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਦੋਂ ਤੂੰ ਮਿਲਿਆ ਹੋਇਆ। ਆ ਲਿਖਿਆ ਜੀ, ਜਨ ਨਾਨਕ ਸ਼ਾਹ ਹਰ ਸੇਵਿਆ ਫਿਰ ਲੇਖਾ ਮੂਲ ਨ ਲੇਈ। ਲੇਖੇ ਜੋਖੇ ਵਾਲੇ ਫਿਰ ਕਾਗਜ਼ ਪਾਟ ਜਾਣਗੇ। ਅੱਗੇ ਗੌੜੀ ਬੈਰਾਗਣ ਮਹੱਲਾ ਚੌਥਾ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਂਦੇ ਨੇ, ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਜਿਵੇਂ ਗਰਭਵਤੀ ਮਾਤਾ ਆਪਣੇ ਗਰਭ ਨੂੰ ਪਾਲਦੀ ਰਹਿੰਦੀ ਆ ਤੇ ਆਸ ਰੱਖਦੀ ਆ ਵੀ ਮੇਰੇ ਪੁੱਤਰ ਹੋਏਗਾ, ਪੁੱਤਰ ਜਨਮ ਲਏਗਾ ਤੇ ਵੱਡਾ ਹੋ ਕੇ ਮੈਨੂੰ ਸੁੱਖ ਦੇਗਾ। ਇਹ ਉਹਦੀ ਆਸ ਹੁੰਦੀ ਆ ਇਸਤਰੀ ਦੀ। ਮਹਾਰਾਜ ਕਹਿੰਦੇ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਆਸ ਰੱਖਦੀ ਆ ਵੀ ਮੇਰੇ ਪੁੱਤਰ ਪੈਦਾ ਹੋਣਾ, ਵੱਡਾ ਹੋਏ ਧਨ ਖਾਟ ਦੇ, ਵੀ ਵੱਡਾ ਜਦੋਂ ਹੋਏਗਾ ਧਨ ਖੱਟ ਕੇ ਦੇਗਾ ਮੈਨੂੰ, ਸੁੱਖ ਸਹੂਲਤਾਂ ਦੇਗਾ। ਮਾਂ ਦੀ ਆਸ ਹੁੰਦੀ ਆ, ਪਿਓ ਦੀ ਵੀ ਆਸ ਇਹੀ ਹੁੰਦੀ ਆ। ਵੱਡਾ ਹੋਏ ਧਨ ਖਾਟ ਦੇ ਕਰ ਭੋਗ ਵਿਲਾਸਾ, ਵੀ ਆਪਾਂ ਸੁੱਖ ਆਰਾਮ ਮਾਣਾਂਗੇ, ਵੱਡਾ ਹੋ ਕੇ ਆਪਾਂ ਨੂੰ ਕਮਾਈ ਕਰਕੇ ਖਵਾਊ। ਮਹਾਰਾਜ ਕਹਿੰਦੇ ਐਵੇਂ ਜਿਵੇਂ ਇੱਕ ਮਾਤਾ ਬੱਚੇ ਨੂੰ ਜਨਮ ਦੇਣ ਵਾਲੀ ਆਸ ਰੱਖਦੀ ਹੈ ਵੀ ਪੁੱਤਰ ਜਨਮ ਦੇਗਾ, ਉਹ ਗਰਭ ਨੂੰ ਅੱਠ ਨੌ ਮਹੀਨੇ ਸੰਭਾਲਦੀ ਹੈ ਤੇ ਬਈ ਪੁੱਤਰ ਜਨਮ ਲਏਗਾ, ਵੱਡਾ ਹੋ ਕੇ ਸਾਨੂੰ ਸੁੱਖ ਦੇਗਾ, ਇਹ ਆਸ ਰੱਖੀ ਹੈ ਨਾ। ਮਹਾਰਾਜ ਕਹਿੰਦੇ ਤਿਉ ਹਰ ਜਨ ਪ੍ਰੀਤ ਹਰ ਰਾਖਦਾ। ਐਵੇਂ ਹਰੀ ਦਾ ਭਗਤ, ਗੁਰੂ ਦਾ ਸਿੱਖ ਐਵੇਂ ਪ੍ਰੀਤ ਪ੍ਰਭੂ ਪ੍ਰਮਾਤਮਾ ਦੇ ਨਾਮ ਦੇ ਨਾਲ ਰੱਖਦਾ ਹੈ। ਦੇ ਆਪ ਹਥਾਸਾ, ਵੀ ਉਹ ਆਪ ਹੱਥ ਦੇ ਕੇ ਮੈਨੂੰ ਰੱਖੇਗਾ, ਆਸ ਰੱਖਦਾ ਨਾ। ਆਪਾਂ ਹੁਣ ਆਏ ਹਾਂ ਗੁਰਦੁਆਰੇ ਆਏ ਹਾਂ, ਗੁਰੂ ਦੀ ਗੱਲ ਸੁਣ ਰਹੇ ਹਾਂ, ਗੁਰਬਾਣੀ ਪੜ੍ਹ ਸੁਣ ਰਹੇ ਹਾਂ, ਆਪਣੇ ਮਨ ਵਿੱਚ ਆਸ ਕੀ ਆਪਾਂ ਅਰਦਾਸ ਕਰਦੇ ਹਾਂ, ਜਿੱਥੇ ਹੋ ਜਾਈਂ ਤੂੰ ਸਭਨੀ ਥਾਈਂ ਸੱਚਾ ਸਿਰਜਣਹਾਰ ਜੀਓ। ਆਪਣੇ ਮਨ ਦੀ ਭਾਵਨਾ ਕੀ ਆ ਵੀ ਹੇ ਵਾਹਿਗੁਰੂ, ਜਿੱਥੇ ਵੀ ਜੀਵ ਜਾਂਦਾ ਤੂੰ ਸਭਨੀ ਥਾਈਂ ਸਭਨੀ ਥਾਈਂ ਰਾਖਾ ਹੈ, ਮੇਰੀ ਰੱਖਿਆ ਕਰਨ ਵਾਲਾ, ਮੈਨੂੰ ਦੁੱਖਾਂ ਤਕਲੀਫਾਂ ਤੋਂ, ਮਾੜਿਆਂ ਹਾਲਾਤਾਂ ਤੋਂ ਬਚਾ ਕੇ ਰੱਖਣ ਵਾਲਾ ਤੂੰ ਹੈ। ਆਸ ਆ ਨਾ ਆਪਣੇ ਮਨ 'ਚ। ਇਸੇ ਤਰ੍ਹਾਂ ਧਾਰਨਾ ਦਿੱਤੀ ਆ ਮਹਾਰਾਜ ਨੇ ਵੀ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਇਆ ਧਨ ਖਾਟ ਦੇ ਕਰ ਭੋਗ ਬਿਲਾਸਾ, ਵੀ ਆਪਾਂ ਸੁੱਖ ਆਰਾਮ ਮਾਣਾਂਗੇ। ਇਸੇ ਤਰ੍ਹਾਂ ਭਗਤ ਪਿਆਰਾ ਪ੍ਰਭੂ ਪ੍ਰਮਾਤਮਾ ਦੇ ਨਾਲ ਪ੍ਰੀਤ ਰੱਖਦਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ ਦੇ ਆਪ ਹਥਾਸਾ, ਵੀ ਆਪ ਹੱਥ ਦੇ ਕੇ ਰੱਖੇਗਾ ਪ੍ਰਭੂ ਪ੍ਰਮਾਤਮਾ ਮੈਨੂੰ, ਆਸ ਆਪਣੀ ਇਹ।
ਮੇਰੇ RAM ਮੈਂ ਮੂਰਖ ਹਰ ਰਾਖ ਮੇਰੇ ਗੁਸਾਈਆਂ। ਹੇ ਮੇਰੇ RAM ਪ੍ਰਭੂ ਪ੍ਰਮਾਤਮਾ ਜੀ, ਮੈਂ ਮੂਰਖ ਹਾਂ, ਮੈਨੂੰ ਹੱਥ ਦੇ ਕੇ ਰੱਖ ਮੇਰੇ ਸਾਈਂ, ਮੇਰੇ ਗੁਸਾਈ। ਇੱਥੇ ਗੁਸਾਈ ਲਿਖਿਆ, ਆਪਾਂ ਸਿੱਧਾ ਕਹਿ ਦਿੰਦੇ ਹਾਂ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਵੱਖ-ਵੱਖ ਭਾਸ਼ਾ ਦੇ ਵਿੱਚ ਗੁਰਬਾਣੀ ਦਰਜ ਹੈ। ਜਿਹੋ ਜਿਹੇ ਲੋਕ ਭਾਸ਼ਾ ਬੋਲਦੇ ਸੀ, ਜਿਹੋ ਜਿਹੀ ਉਹੋ ਜਿਹੀ ਭਾਸ਼ਾ ਵਿੱਚ ਗੁਰੂ ਨੇ ਉਚਾਰਨ ਕੀਤੀ ਬਾਣੀ, ਸੌਖੀ ਸਮਝ ਆ ਜਾਂਦੀ ਹੈ। ਜਦੋਂ ਆਪਾਂ ਪੜ੍ਹਨ ਵਾਲੇ ਆ, ਜਿਹੜੇ ਪੜ੍ਹਦੇ ਨੇ ਗੁਰਬਾਣੀ, ਵਿਚਾਰ ਕਰਦੇ ਨੇ, ਕੀਰਤਨ ਕਰਦੇ ਨੇ, ਉਹਨਾਂ ਨੂੰ ਸਾਰੀ ਸਮਝ ਆ ਜਾਂਦੀ ਹੈ। ਠੀਕ ਹੈ ਜੀ। ਮਹਾਰਾਜ ਕਹਿੰਦੇ ਨੇ, ਜਨ ਕੀ ਉਪਮਾ ਤੁਝੇ ਵਡਈਆ। ਹੇ ਸੱਚੇ ਸਤਿਗੁਰੂ, ਆਪਦੇ ਭਗਤ ਪਿਆਰੇ ਦੀ ਉਪਮਾ ਤੂੰ ਹੀ ਵੱਡੀ ਕਰਦਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੇ। ਇੱਕ ਤਾਂ ਮੰਦਰ ਮਤਲਬ ਹੋ ਗਿਆ ਵੀ ਮੰਦਰ ਘਰ ਨੂੰ ਕਿਹਾ, ਇਮਾਰਤ ਨੂੰ ਕਿਹਾ, ਦਰਬਾਰ ਸਾਹਿਬ ਨੂੰ, ਹਨਾ, ਜਿਵੇਂ ਆਪਾਂ ਹਰੀ ਮੰਦਰ ਕਹਿੰਦੇ ਆ ਦਰਬਾਰ ਸਾਹਿਬ, ਇਹ ਵੀ ਇੱਕ ਘਰ ਆਪਣਾ, ਜਿੱਥੇ ਜਿਹੜੇ ਘਰ ਵਿੱਚ ਰਹਿੰਦੇ ਆ ਉਹਨੂੰ ਵੀ ਮੰਦਰ ਲਿਖਿਆ। ਅਸਲੀ ਭਾਵ ਇਹਦਾ ਹੈਗਾ ਵੀ ਆਹ ਹਿਰਦਾ, ਆਹ ਸਰੀਰ ਜਿਹੜਾ ਮੰਦਰ ਆ, ਸਰੀਰ ਮੰਦਰ, ਇਹਦੇ ਹਿਰਦੇ ਘਰ ਵਿੱਚ, ਸਰੀਰ ਵਾਲੇ ਮੰਦਰ ਘਰ ਵਿੱਚ, ਇਉਂ ਸਮਝਣਾ ਆਪਾਂ। ਮੰਦਰ ਘਰ ਆਨੰਦ ਹਰ, ਹਿਰਦੇ ਘਰ ਵਿੱਚ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਆਨੰਦ ਬਣਿਆ ਰਹੇ, ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਹੋਵੇ। ਹਰ ਜਸ ਮਨ ਭਾਵੇ, ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਜਸ ਤੇਰੇ ਮਨ ਨੂੰ ਭਾਉਂਦਾ ਹੋਵੇ। ਮਤਲਬ ਕਹਿਣ ਦਾ ਵੀ ਗੁਰਬਾਣੀ ਤੈਨੂੰ ਚੰਗੀ ਲੱਗਦੀ ਹੋਵੇ, ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਤੈਨੂੰ ਚਾਅ ਹੋਵੇ ਮਨ ਦੇ ਵਿੱਚ ਵੀ ਮੈਂ ਬੰਦਗੀ ਕਰਨੀ ਹੈ, ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ, ਗੁਰੂ ਦੇ ਸਿਧਾਂਤ ਤੇ ਚੱਲਣਾ, ਵਿਕਾਰ ਛੱਡਣੇ ਨੇ, ਮਨ ਦੇ ਵਿੱਚ ਚਾਅ ਬਣ ਜੇ, ਫੇਰ ਗੁਰੂ ਕਿਰਪਾ ਕਰਦਾ ਤੇਰੇ ਤੇ ਫੁੱਲ। ਕਿਰਪਾ ਤਾਂ ਉਹ ਕਰਦਾ ਹੀ ਆ, ਪਰ ਤੂੰ ਕਿਰਪਾ ਲੈ, ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦੀ ਕਿਰਪਾ ਪ੍ਰਾਪਤ ਕਰ, ਐਂ ਕਵਾਂਗੇ। ਮਹਾਰਾਜ ਕਹਿੰਦੇ ਨੇ, ਮੰਦਰ ਘਰ ਆਨੰਦ ਹਰ, ਹਰ ਜਸ ਮਨ ਭਾਵੇ, ਸਭ ਰਸ ਮੀਠੇ ਮੁਖ ਲੱਗੇ ਜਾਂ ਹਰ ਗੁਣ ਗਾਵੇ। ਫੇਰ ਤੇਰੇ ਜਿਹੜੇ ਦੁਨਿਆਵੀ ਰਸ ਨੇ ਇਹ ਵੀ ਫਿਰ ਤੈਨੂੰ ਮਿੱਠੇ ਲੱਗਣਗੇ ਜਦੋਂ ਤੈਨੂੰ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਚੰਗਾ ਲੱਗਿਆ। ਜਦੋਂ ਤੂੰ ਬਿਨ ਨਾਮੇ ਜਗ ਕਮਲਾ ਫਿਰੇ, ਇਸ ਤਰ੍ਹਾਂ ਪੰਕਤੀ ਆਉਂਦੀ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੱਗ ਕਮਲਾ ਤੁਰਿਆ ਫਿਰਦਾ, ਕੋਈ ਸੋਝੀ ਨਹੀਂ, ਆਪਦੇ ਕਾਰੋ ਵਿਹਾਰਾਂ ਵਿੱਚ ਫਸਿਆ ਰਹਿੰਦਾ ਤੇ ਜ਼ਿੰਦਗੀ ਰਾਤ ਦੇ ਤਰ੍ਹਾਂ ਨਿਕਲ ਜਾਂਦੀ ਆ। ਜਿਵੇਂ ਹੁਣ ਆਪਾਂ ਰਾਤ ਨੂੰ ਥੱਕੇ ਆ, ਥੱਕੇ ਰਾਤ ਨੂੰ ਪਏ, ਉਹ ਪਤਾ ਹੀ ਨਹੀਂ ਲੱਗਿਆ ਕਦੋਂ ਚਾਰ ਵੱਜ ਗਏ, ਸੁੱਤਿਆਂ ਹੀ ਨਿਕਲ ਗਈ ਨਾ ਜ਼ਿੰਦਗੀ, ਰਾਤ ਨਿਕਲ ਗਈ ਸੁੱਤਿਆਂ। ਇਸੇ ਤਰ੍ਹਾਂ ਹੀ ਤੇਰੀ ਭਾਈ ਮਤਲਬ ਆ ਵੀ ਨੀਂਦ ਵਿੱਚ ਜਿਹੜੀ ਸੁਰਤ ਤੇ ਨੀਂਦ ਪਈ ਹੋਈ ਆ, ਨੀਂਦ 'ਚ ਹੀ ਤੇਰੀ ਜ਼ਿੰਦਗੀ ਨਿਕਲ ਜਾਣੀ, ਪਤਾ ਹੀ ਨਹੀਂ ਲੱਗਣਾ ਕਦੋਂ ਟਾਈਮ ਆ ਗਿਆ। ਹੁਣ ਵੀ ਕਿਤੇ ਕਿਤੇ ਆਪਾਂ ਜਦੋਂ ਗੱਲਾਂ ਕਰਦੇ ਹੁੰਦੇ ਆ, ਵੈਸੇ ਸਹਿਬਨ ਤੌਰ ਤੇ ਗੱਲਾਂ ਕਰਨ ਲੱਗ ਜਾਂਦੇ ਆ, ਉਹ ਯਾਰ ਤੁਸੀਂ ਬੁੜੇ ਹੋਏ ਪਏ ਆ ਵੀ ਬਸ ਪਤਾ ਹੀ ਨਹੀਂ ਲੱਗਿਆ ਕਦੋਂ ਨਿਕਲ ਗਏ ਪੈਂਤੀ ਚਾਲੀ ਸਾਲ। ਇਸੇ ਤਰ੍ਹਾਂ ਹੀ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਐਵੇਂ ਦੁਨਿਆਵੀ ਰਸਾਂ ਕਸਾਂ ਵਿੱਚ ਫਸ ਕੇ ਨਾ ਆਪਦੀ ਜ਼ਿੰਦਗੀ ਦੀ ਰਾਤ ਲੰਘਾ ਸੱਜਣਾ, ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਲਾਹਾ ਖੱਟ ਲਾ, ਕਿਉਂਕਿ ਮਨੁੱਖਾ ਜਨਮ ਤੈਨੂੰ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਵਾਸਤੇ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਵਾਸਤੇ ਆ। ਹੋਰ ਕਿਸੇ ਜੀਵਨ 'ਚ ਨਹੀਂ ਕੋਈ ਮਿਲ ਸਕਦਾ, ਜੀਵ 'ਚ ਕੋਈ ਜੀਵ ਨਹੀਂ ਮਿਲ ਸਕਦਾ, ਕੋਈ ਪਸ਼ੂ ਪੰਛੀ ਕੋਈ ਨਹੀਂ ਮਿਲ ਸਕਦਾ, ਚਾਹੇ ਪਸ਼ੂ ਜਾਂ ਪੰਛੀ ਮਨੁੱਖਤਾ ਦੀ ਭਾਸ਼ਾ ਬੋਲਦੇ ਨੇ, ਕਈ ਪਸ਼ੂ ਕਈ ਪੰਛੀ ਬੋਲ ਲੈਂਦੇ ਨੇ, ਆ ਤੋਤਾ ਤਾਂ ਆਮ ਹੀ ਬੋਲ ਲੈਂਦਾ ਮਨੁੱਖ ਵਾਲੀ ਭਾਸ਼ਾ। ਠੀਕ ਹੈ ਜੀ। ਜਿਹੜਾ ਤੈਨੂੰ ਮਨੁੱਖਾ ਜਨਮ ਦਿੱਤਾ, ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੂੰ ਮਿਲਣ ਵਾਲਾ ਜਨਮ ਹੈ, ਹੋਰ ਪਸ਼ੂ ਪੰਛੀ ਕੋਈ ਨਹੀਂ ਮਿਲ ਸਕਦਾ। ਉਹ ਤਾਂ ਜਦੋਂ ਤਰਸ ਕਰਕੇ ਕਿਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਵਾਰੀ ਆਈ, ਮਨੁੱਖਾ ਜਨਮ ਮਿਲਿਆ, ਫੇਰ ਉਹਨੂੰ ਇੱਕ ਆਸ ਵੱਧ ਸਕਦੀ ਆ ਵੀ ਮੈਂ ਨਾਮ ਜਪਣਾ। ਤੇ ਆਪਾਂ ਮਨੁੱਖ ਹੁੰਦੇ ਹੋਏ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਹੋਏ ਆ, ਆਪਦੀਆਂ ਮਨ ਮਰਜ਼ੀਆਂ ਦੇ ਵਿੱਚ ਲੰਘਾ ਲਈ, ਲੰਘ ਹੀ ਗਈ ਬਵੰਜਾ ਬਵੰਜਾ ਤਰਵੰਜਾ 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 ਸਾਲ ਨਿਕਲ ਗਈ, ਬਸ ਰਹਿ ਕੀ ਗਿਆ। ਹਜੇ ਵੀ ਆਸ ਰੱਖ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਵੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਬਚਦੀ ਜ਼ਿੰਦਗੀ ਆ ਮੈਨੂੰ ਮੇਰੀ ਲੇਖੇ ਵਿੱਚ ਲਾ ਲਾ, ਆਪਦੇ ਨਾਮ ਨਾਲ ਜੋੜ ਲੈ। ਅਰਦਾਸ ਕਰਕੇ ਤੇ ਨਾਮ ਬਾਣੀ ਨਾਲ ਜੁੜ ਕੇ, ਜਿਵੇਂ ਆਪਾਂ ਰੋਜ਼ ਗੱਲ ਕਰਦੇ ਵੀ ਪੰਦਰਾਂ ਵੀਹ ਮਿੰਟ ਗੁਰੂ ਦੀ ਸੰਗਤ ਸੁਬਾਹ ਸੁਬਾਹ ਤਾਂ ਜ਼ਰੂਰ ਕਰਕੇ ਤੇ ਬਾਕੀ ਆਪਦੇ ਕਾਰੋ ਵਿਹਾਰ ਕਰਦਿਆਂ ਹੋਇਆਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ।